S G P C member Bhai Ram Singh ਨੇ ਗਿਆਨੀ ਹਰਪ੍ਰੀਤ ਸਿੰਘ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਇਲਜ਼ਾਮ ਲਗਾਏ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਸੁਖਬੀਰ ਸਿੰਘ ਬਾਦਲ ਨੂੰ ਕੁਝ ਹੁੰਦਾ ਹੈ ਤਾਂ ਉਸ ਦਾ ਜ਼ਿੰਮੇਵਾਰ ਗਿਆਨੀ ਹਰਪ੍ਰੀਤ ਸਿੰਘ ਹੋਣਗੇ। ਭਾਈ ਰਾਮ ਸਿੰਘ ਨੇ ਅੱਗੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਜੋ ਭਾਸ਼ਾ, ਜੋ ਲੈਂਗੁਏਜ ਦੀ ਵਰਤੋਂ ਕੀਤੀ ਜਾ ਰਹੀ ਹੈ, ਉਸ ਦੇ ਨਾਲ ਸਾਡਾ ਸਿੱਖਾਂ ਦਾ ਸਿਰ ਨੀਵਾਂ ਹੋ ਰਿਹਾ ਹੈ ਕਿ ਜਿਹੜੇ ਇੱਕ ਜਥੇਦਾਰ ਦੇ ਅਹੁਦੇ ਤੇ ਰਹਿ ਚੁੱਕੇ ਨੇ, ਉਹ ਇਸ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਸਟੇਜ ਤੇ ਖੜ੍ਹ ਕੇ ਭੱਦੀ ਸ਼ਬਦਾਵਲੀ ਦੀ ਵਰਤੋਂ ਕਰ ਰਹੇ ਨੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਨੌਜਵਾਨਾਂ ਨੂੰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਭੜਕਾਇਆ ਜਾ ਰਿਹਾ ਹੈ, ਉਕਸਾਇਆ ਜਾ ਰਿਹਾ ਹੈ। ਉਧਰ ਹੀ ਭਾਈ ਰਾਮ ਸਿੰਘ ਨੇ harjindersinghdhami ਦੇ ਅਸਤੀਫੇ ਤੇ ਬੋਲਦੇ ਕਿਹਾ ਕਿ harjindersinghdhami ਨੂੰ ਅਸਤੀਫਾ ਵਾਪਸ ਲੈ ਲੈਣਾ ਚਾਹੀਦਾ ਹੈ ਤੇ ਮੁੜ ਤੋਂ ਆਪਣੀਆਂ ਸੇਵਾਵਾਂ ਜਿਹੜੀਆਂ ਨੇ ਸ਼ੁਰੂ ਕਰਨੀਆਂ ਚਾਹੀਦੀਆਂ ਨੇ। ਹੋਰ ਕੀ ਕੁਝ ਕਿਹਾ ਭਾਈ ਰਾਮ ਸਿੰਘ ਨੇ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਸਮਝਦਾ ਅੱਜ ਤੋਂ ਬਹੁਤ ਸਮਾਂ ਪਹਿਲਾਂ ਵੀਹ ਸੌ ਪੰਦਰਾਂ ਦੇ ਵਿੱਚ ਸ਼੍ਰੋਮਣੀ akalidal ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ ਗਈ ਸੀ, ਪ੍ਰੀ ਪਲਾਨ ਕੀਤੀ ਗਈ ਸੀ ਔਰ ਜਿਸ ਦਾ ਖਮਿਆਜਾ ਇਹ ਸੀ ਵੀ ਸ਼੍ਰੋਮਣੀ akalidal ਨੂੰ ਉਸ ਦਿਨ ਤੋਂ ਲੈ ਕੇ ਅਜੇ ਤੱਕ ਭੁਗਤਣਾ ਪਿਆ ਹੈਗਾ। ਔਰ ਸ਼੍ਰੋਮਣੀ akalidal ਦੀ ਲੀਡਰਸ਼ਿਪ ਨੂੰ ਉਹ ਸਾਰੇ ਲੋਕਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਏਜੰਸੀਆਂ ਨੇ ਔਰ ਕੁਝ ਲੋਕਾਂ ਨੇ, ਪੰਜਾਬ ਦੇ ਕੁਝ ਚੰਦ ਲੋਕਾਂ ਨੇ ਇਸ ਤਰੀਕੇ ਦੇ ਨਾਲ ਪ੍ਰਚਾਰ ਕਰਕੇ, ਸੋਸ਼ਲ ਮੀਡੀਆ ਤੇ ਪ੍ਰਚਾਰ ਕਰਕੇ, ਗਲਤ ਪ੍ਰਚਾਰ ਕਰਕੇ, ਝੂਠਾ ਪ੍ਰਚਾਰ ਕਰਕੇ, ਉਸ ਦੇ ਇਲਜ਼ਾਮ ਲਾ ਕਰਕੇ ਸ਼੍ਰੋਮਣੀ akalidal ਨੂੰ ਬਦਨਾਮ ਕੀਤਾ ਗਿਆ ਸੀ। ਔਰ ਮੈਂ ਸਮਝਦਾ ਅੱਜ ਫੇਰ ਦੁਬਾਰਾ ਜਦੋਂ ਸ੍ਰੀ akaltakhatsahib ਦੇ ਉੱਤੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਬੜੀ ਨਿਮਰਤਾ ਦੇ ਨਾਲ ਪੇਸ਼ ਹੋ ਕਰਕੇ ਉਹਨਾਂ ਨੇ ਸਾਰਾ ਕੁਝ ਆਪਣੀ ਝੋਲੀ ਵਿੱਚ ਪਵਾ ਕਰਕੇ, ਹੱਥ ਜੋੜ ਕਰਕੇ ਸ੍ਰੀ akaltakhatsahib ਦਾ ਹੁਕਮ ਸਿਰ ਨਿਵਾ ਕਰਕੇ ਮੰਨਿਆ ਔਰ ਉਸ ਹੁਕਮ ਨੂੰ ਮੰਨ ਕੇ ਜੋ ਵੀ ਹੁਕਮ akaltakhatsahib ਦਾ, ਜਥੇਦਾਰ ਸਾਹਿਬ ਦਾ ਹੋਇਆ, ਉਸ ਨੂੰ ਪੂਰਾ ਕੀਤਾ। ਤੇ ਉਸ ਦਿਨ ਤੋਂ ਬਾਅਦ ਲੋਕਾਂ ਦੇ ਵਿੱਚ ਫਿਰ ਇਹ ਗੱਲ ਲਹਿਰ ਉੱਠੀ ਸੀ ਵੀ ਸ਼੍ਰੋਮਣੀ akalidal ਜਿਹੜਾ ਹੈਗਾ ਉਹ ਸਾਡੀ ਖੇਤਰੀ ਪਾਰਟੀ ਹੈ, ਉਸ ਨੂੰ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਹੈ। ਔਰ ਉਸ ਵਾਸਤੇ ਲੋਕਾਂ ਦੀ ਸਿੰਪਥੀ ਜਿਹੜੀ ਸੀ ਲੋਕਾਂ ਦੇ ਸ਼੍ਰੋਮਣੀ akalidal ਦੇ ਨਾਲ ਔਰ ਲੀਡਰਸ਼ਿਪ ਦੇ ਨਾਲ ਦੁਬਾਰਾ ਮੁੜ ਤੋਂ ਜੁੜੀ ਸੀ। ਔਰ ਇਸ ਚੀਜ਼ ਨੂੰ ਫਿਰ ਦੁਬਾਰਾ ਇੱਕ ਵਾਰ ਫਿਰ ਦੁਬਾਰਾ ਡੈਮੇਜ ਕਰਨ ਵਾਸਤੇ ਇਹ ਫਿਰ ਦੁਬਾਰਾ ਏਜੰਸੀਆਂ, ਸੈਂਟਰ ਦੀਆਂ ਏਜੰਸੀਆਂ, ਸਟੇਟ ਦੀਆਂ ਏਜੰਸੀਆਂ ਔਰ ਵਿਦੇਸ਼, ਦੇਸ਼ ਔਰ ਵਿਦੇਸ਼ ਦੇ ਵਿੱਚੋਂ ਕੁਝ ਚੰਦ ਲੋਕ ਜਿਹੜੇ ਹੈਗੇ, ਉਹਨਾਂ ਨੇ ਫਿਰ ਦੁਬਾਰਾ ਪੰਜਾਬ ਸ਼੍ਰੋਮਣੀ akalidal ਨੂੰ ਬਦਨਾਮ ਕਰਨ ਵਾਸਤੇ ਇਸ ਤਰੀਕੇ ਦਾ ਮਾਹੌਲ ਖ- ਖੜਾ ਕੀਤਾ ਜਾ ਰਿਹਾ ਔਰ ਅੱਜ ਇਹੋ ਜਿਹਾ ਮਾਹੌਲ ਬਣਾਇਆ ਜਾ ਰਿਹਾ ਸ਼੍ਰੋਮਣੀ akalidal ਵਰਸਸ ਸ੍ਰੀ akaltakhatsahib। ਮੈਂ ਸਮਝਦਾ ਵੀ ਇਹ ਬਿਲਕੁਲ ਗਲਤ ਹੈਗਾ। ਉਹ ਸ਼੍ਰੋਮਣੀ akalidal ਸ੍ਰੀ akaltakhatsahib ਤੋਂ ਕਿਵੇਂ ਮੁਨਕਰ ਹੋ ਸਕਦਾ, ਜਿਸ ਨੇ ਹੁਣ ਤੱਕ ਸ਼੍ਰੋਮਣੀ akalidal ਵਾਸਤੇ ਹਰ ਹੁਕਮ ਦੇ ਉੱਤੇ ਪਹਿਰਾ ਦਿੱਤਾ ਔਰ ਐਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਮਰਿਆਦਾ ਨੂੰ, ਮਰਿਆਦਾਵਾਂ ਨੂੰ, ਪਰੰਪਰਾਵਾਂ ਨੂੰ ਕਾਇਮ ਰੱਖਿਆ। ਇਹ ਸਾਰਾ ਪ੍ਰੀ ਪਲਾਨ ਚੱਲ ਰਿਹਾ। ਮੈਂ ਸਮਝਦਾ ਇਹਦੇ ਪਿੱਛੇ ਬਹੁਤ ਵੱਡੀ ਫਿਰ ਇੱਕ ਗਹਿਰੀ ਸਾਜ਼ਿਸ਼ ਹੈ ਔਰ ਪੰਜਾਬ ਦੇ ਲੋਕਾਂ ਨੂੰ ਇਹਨੂੰ ਸਮਝਣ ਦੀ ਲੋੜ ਹੈ। ਨਹੀਂ, ਸ਼੍ਰੋਮਣੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਡੇ ਬਹੁਤ ਹੀ ਸਤਿਕਾਰਯੋਗ, ਬੇਦਾਗ, ਇਮਾਨਦਾਰ ਔਰ ਗੁਰਸਿੱਖ ਔਰ ਮੈਂ ਸਮਝਦਾ ਵੀ ਗੁਰਬਾਣੀ ਦੇ ਨਿਤਨੇਮੀ ਉਹ ਐਸਾ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪ੍ਰਧਾਨ ਮਿਲਿਆ ਹੋਇਆ, ਤੇ ਮੈਂ ਸਮਝਦਾ ਵੀ ਜਿਹੜਾ ਉਹਨਾਂ ਦਾ ਅਸਤੀਫਾ ਸੀ, ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ, ਮਿਲ ਕੇ ਵੀ ਮੈਂ ਉਹਨਾਂ ਦੇ ਘਰ ਜਾ ਕਰਕੇ ਵੀ ਹੁਸ਼ਿਆਰਪੁਰ ਜਾ ਕੇ ਬੇਨਤੀ ਕਰਕੇ ਆਇਆ ਸੀ ਔਰ ਦੁਬਾਰਾ ਅੰਤਰਿਮ ਕਮੇਟੀ ਨੇ ਵੀ ਅਪੀਲ ਕੀਤੀ ਹੈ ਔਰ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਵੀ ਉਹਨਾਂ ਨੂੰ ਅਪੀਲ ਕੀਤੀ ਹੈ। ਮੈਂ ਸਮਝਦਾ ਉਹਨਾਂ ਨੂੰ ਆਪਣਾ ਅਸਤੀਫਾ ਵਾਪਸ ਲੈ ਕਰਕੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਬੰਧ ਹੈ, ਉਸ ਨੂੰ ਸੰਭਾਲਣਾ ਚਾਹੀਦਾ ਹੈ। ਦੇਖੋ, ਅੱਜ ਤੱਕ ਇਹ ਹੋਇਆ ਵੀ ਜਦੋਂ ਗੁਰਦੁਆਰੇ ਸਾਡੇ ਮਹੰਤਾਂ ਦੇ ਕਬਜ਼ੇ ਦੇ ਵਿੱਚ ਸੀਗੇ ਔਰ ਗੁਰਦੁਆਰਿਆਂ ਦੇ ਵਿੱਚ ਬੜੀਆਂ ਕੁਰੀਤੀਆਂ ਹੁੰਦੀਆਂ ਸਨ, ਉਸ ਵੇਲੇ ਸਾਡੇ ਵੱਡੇ ਪੁਰਖਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕਰਕੇ ਸਾਕਾ ਨਨਕਾਣਾ ਸਾਹਿਬ ਹੋਇਆ, ਗੁਰ ਜੈਤੋ ਦਾ ਮੋਰਚਾ ਹੋਇਆ, ਗੁਰੂ ਕਾ ਬਾਗ ਹੋਇਆ, ਔਰ ਉਹ ਐਡੀਆਂ ਵੱਡੀਆਂ ਕੁਰਬਾਨੀਆਂ ਦੇ ਕਰਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਉਸ ਵੇਲੇ ਦੇ ਸਾਡੇ ਵੱਡੇ ਮਹਾਂਪੁਰਖ, ਵੱਡੇ ਪੁਰਖਾਂ ਨੇ ਲਿਆ ਕਰਕੇ ਸਾਨੂੰ ਉਹ ਦਿੱਤੀ ਹੈਗੀ ਆ। ਤੇ ਮੈਂ ਸਮਝਦਾ ਉਸ ਦਿਨ ਤੋਂ ਲੈ ਕਰਕੇ ਇਹ ਇੱਕ ਇਲੈਕਟਿਡ ਬਾਡੀ ਜਿਹੜੀ ਹੈਗੀ ਆ, ਸਾਡਾ ਗੁਰਦੁਆਰਾ ਐਕਟ ਬਣਿਆ ਹੋਇਆ, ਇਹ ਉਹ ਸਾਰੇ ਜਿਹੜੇ ਵੀ ਸਾਡੇ ਸਿੱਖ ਮਸਲੇ ਹੈਗੇ ਆ, ਸਾਡੇ ਸਾਡੇ ਗੁਰਦੁਆਰੇ ਦੇ ਵਿੱਚ ਨਿਯੁਕਤੀਆਂ ਹੈਗੀਆਂ ਨੇ ਜਾਂ ਸਾਰਾ ਕੁਝ ਹੈਗਾ, ਉਹਦੇ ਇਹ ਉਸ ਕਰਨ ਨੂੰ ਇਹ ਸਾਰਾ ਉਸ ਕਾਨੂੰਨ ਦੇ ਮੁਤਾਬਕ ਹੀ ਸਾਰਾ ਕੁਝ ਕੀਤਾ ਜਾਂਦਾ। ਲੇਕਿਨ ਜੋ ਅੱਜ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਜਾ ਸਕਦਾ ਜਾ ਰਿਹਾ, ਮੈਂ ਸਮਝਦਾ ਇਹ ਵੀ ਇੱਕ ਪ੍ਰੋਪੇਗੈਂਡਾ ਹੈ। ਸ੍ਰੀ ਅਕਾਲ ਤਖਤ ਸਾਹਿਬ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਇੱਕ ਦੂਸਰੇ ਦੇ ਪੂਰਕ ਆ। ਅਸੀਂ ਤਾਣੇ ਤੇ ਪੇਟੇ ਵਾਂਗੂ ਕੰਮ ਕਰਦੇ ਹਾਂ। ਸ਼੍ਰੋਮਣੀ ਜੋ ਸ੍ਰੀ ਅਕਾਲ ਤਖਤ ਸਾਹਿਬ ਆ, ਉਹ ਸਾਡੇ ਵਾਸਤੇ ਸਭ ਤੋਂ ਸੁਪਰੀਮ ਹੈ, ਉਸ ਦਾ ਹੁਕਮ ਸਾਡੇ ਵਾਸਤੇ ਸੁਪਰੀਮ ਹੈ। ਉੱਥੋਂ ਦਾ ਜਥੇਦਾਰ ਜੋ ਸਾਨੂੰ ਹੁਕਮ ਕਰਦਾ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਔਰ ਜਿੰਨੀ ਸਾਰਾ ਸਿੱਖ ਸੰਗਤ ਹੈ ਉਸ ਨੂੰ ਮਾਨਤਾ ਮਾਨਤਾ ਦਿੰਦੀ ਹੈ। ਮੈਂ ਸਮਝਦਾ ਅਜਿਹਾ ਪ੍ਰਚਾਰ ਜਿਹੜਾ ਕਰਕੇ ਦੁਬਾਰਾ ਫਿਰ ਇਹੋ ਜਿਹਾ ਮਾਹੌਲ ਤੋਂ ਸਾਨੂੰ ਬਚਣ ਦੀ ਲੋੜ ਹੈ। ਨਹੀਂ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਨਹੀਂ ਬੋਲ ਸਕਦਾ। ਜਥੇਦਾਰ ਸਾਹਿਬ ਦਾ ਬਹੁਤ ਸਨਮਾਨ ਹੈ, ਸਿੰਘ ਸਾਹਿਬ ਸਾਡੇ ਬਹੁਤ ਸਨਮਾਨਯੋਗ ਨੇ। ਹਾਂ, ਬਾਕੀ ਜਿੱਥੋਂ ਤੱਕ ਹਰਪ੍ਰੀਤ ਦਾ ਮਸਲਾ ਆਉਂਦਾ, ਹਰਪ੍ਰੀਤ ਇਸ ਵੇਲੇ ਉਹ ਨਾ ਜਥੇਦਾਰ ਹੈ ਨਾ ਉਹ ਸਿੰਘ ਸਾਹਿਬ ਹੈ। ਜਿਸ ਤਰ੍ਹਾਂ ਦੀ ਮੈਂ ਸਮਝਦਾ ਵੀ ਦੇਖੋ, ਹਰਪ੍ਰੀਤ ਨੇ ਇਹੋ ਜਿਹੀਆਂ ਸਟੇਜ ਦੇ ਉੱਤੇ ਭਾਸ਼ਾਵਾਂ ਭਾਸ਼ਾ ਬੋਲ ਕੇ ਉਹ ਲੈਂਗੁਏਜ ਬੋਲਿਆ ਤੇ ਮੈਨੂੰ ਆਪਣੇ ਆਪ ਨੂੰ ਸਾਡਾ ਸਿਰ ਨੀਵਾਂ ਹੁੰਦਾ, ਹਰੇਕ ਜਿਹੜਾ ਗੁਰਸਿੱਖ ਮਾਈ ਭਾਈ ਆ ਉਹਦਾ ਸ਼ਰਮ ਦੇ ਨਾਲ ਸਿਰ ਨੀਵਾਂ ਹੁੰਦਾ ਵੀ ਕੀ ਇਹ ਜਿਹੜਾ ਜਥੇਦਾਰ ਅਕਾਲ ਤਖਤ ਤੇ ਰਿਹਾ ਹੈਗਾ, ਇਹਦੀ ਲੈਂਗੁਏਜ ਇੱਦਾਂ, ਇਹਦੇ ਅੰਦਰ ਇੰਨਾ ਜ਼ਹਿਰ ਭਰਿਆ ਹੋਇਆ ਸੀ akalidal ਦੇ ਮਾਮਲੇ 'ਚ ਜਾਂ akalidal ਦੀ ਲੀਡਰਸ਼ਿਪ ਦੇ ਮਾਮਲੇ 'ਚ। ਮੈਨੂੰ ਉਸ ਦਿਨ ਦਾ ਬਹੁਤ ਵੱਡਾ ਇਸ ਗੱਲ ਦਾ ਗਿਲਾ ਹੈ ਔਰ ਮੈਂ ਇਹ ਗੱਲ ਬੇਨਤੀ ਕਰੂੰਗਾ ਸਾਡੀ ਸ਼੍ਰੋਮਣੀ akalidal ਦੀ ਹਾਈ ਕਮਾਂਡ ਨੂੰ ਕਿ ਜਿਹੜਾ ਉਸਨੇ ਬਿਆਨ ਦਿੱਤਾ ਹੈ ਕਿ ਸੱਤ ਤਵੀਆਂ ਬੰਨ੍ਹ ਕੇ ਔਰ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਦੇ ਗਿੱਚੀ ਦੇ ਵਿੱਚੋਂ ਕੋਈ ਬਚਿੱਤਰ ਸਿੰਘ ਉੱਠੂਗਾ ਔਰ ਉਹ ਜਿਹੜਾ ਉਸ ਦਾ ਮਤਲਬ ਕਿ ਉਹ ਕੀਤਾ ਜਾਊਗਾ। ਮੈਂ ਸਮਝਦਾ ਵੀ ਇਹ ਕਿਉਂਕਿ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋ ਚੁੱਕਾ ਹੈ, ਪਹਿਲਾਂ ਗੋਲੀ ਚੱਲੀ ਹੈ ਔਰ ਉਸ ਗੋਲੀ ਚੱਲੀ ਤੋਂ ਬਾਅਦ ਉਹ ਗੁਰੂ ਰਾਮਦਾਸ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਜਿਨ੍ਹਾਂ ਦੀ ਸ਼ਰਨ ਦੇ ਵਿੱਚ ਉਹ ਸੇਵਾ ਕਰ ਰਹੇ ਸਨ, ਉਸ ਸੇਵਾ ਕਰਦੇ ਹੋਏ ਉਹਨਾਂ ਨੂੰ ਬਚਾਇਆ ਹੈਗਾ। ਔਰ ਜਦੋਂ ਜਿਸ ਮਨੁੱਖ ਦੇ ਉੱਤੇ ਗੋਲੀ ਚੱਲੀ ਹੋਏ, ਜਿਹੜਾ ਮਨੁੱਖ ਵੀਵੀਆਈਪੀ ਸਿਕਿਉਰਿਟੀ ਦੇ ਵਿੱਚ ਰਹਿੰਦਾ ਹੋਵੇ, ਉਸ ਮਨੁੱਖ ਦੇ ਬਾਰੇ ਆਮ ਲੋਕਾਂ ਦੇ ਵਿੱਚ ਨੌਜਵਾਨਾਂ ਨੂੰ ਭੜਕਾਹਟ ਦੇ ਵਿੱਚ ਲਿਆ ਕਰਕੇ ਅਜਿਹਾ ਬਿਆਨ ਦੇਣਾ ਜਿਹੜਾ ਉਹ ਕਾਨੂੰਨੀ ਜੁਰਮ ਬਣਦਾ ਹੈ। ਮੈਂ ਆਪਣੀ ਹਾਈ ਕਮਾਂਡ ਨੂੰ ਵੀ ਬੇਨਤੀ ਕਰੂੰਗਾ ਕਿ ਕਾਨੂੰਨਦਾਨਾਂ ਨਾਲ ਸਲਾਹ ਕਰਕੇ ਸਰਦਾਰ ਹਰਪ੍ਰੀਤ ਸਿੰਘ ਦੇ ਉੱਤੇ ਇਹ ਮੁਕੱਦਮਾ ਚਲਾਉਣਾ ਚਾਹੀਦਾ ਕਿ ਇਹ ਉਕਸਾਹਟ ਕਰ ਰਿਹਾ, ਔਰ ਜੋ ਵੀ ਕੱਲ੍ਹ ਨੂੰ ਕੋਈ ਗੱਲ ਹੁੰਦੀ ਹੈ, ਜੇ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਦੇ ਉੱਪਰ ਜੇ ਕੱਲ੍ਹ ਨੂੰ ਕੋਈ ਗੱਲ ਹੁੰਦੀ ਹੈ, ਉਹਦਾ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰ ਸਰਦਾਰ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਸਮਝਦਾ ਅੱਜ ਤੋਂ ਬਹੁਤ ਸਮਾਂ ਪਹਿਲਾਂ ਵੀਹ ਸੌ ਪੰਦਰਾਂ ਦੇ ਵਿੱਚ ਸ਼੍ਰੋਮਣੀ akalidal ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ ਗਈ ਸੀ, ਪ੍ਰੀ ਪਲਾਨ ਕੀਤੀ ਗਈ ਸੀ, ਔਰ ਜਿਸ ਦਾ ਖਮਿਆਜਾ ਇਹ ਸੀ ਵੀ ਸ਼੍ਰੋਮਣੀ akalidal ਨੂੰ ਉਸ ਦਿਨ ਤੋਂ ਲੈ ਕੇ ਅਜੇ ਤੱਕ ਭੁਗਤਣਾ ਪਿਆ ਹੈਗਾ। ਔਰ ਸ਼੍ਰੋਮਣੀ akalidal ਦੀ ਲੀਡਰਸ਼ਿਪ ਨੂੰ ਉਹ ਸਾਰੇ ਲੋਕਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਏਜੰਸੀਆਂ ਨੇ ਔਰ ਕੁਝ ਲੋਕਾਂ ਨੇ, ਪੰਜਾਬ ਦੇ ਕੁਝ ਚੰਦ ਲੋਕਾਂ ਨੇ ਇਸ ਤਰੀਕੇ ਦੇ ਨਾਲ ਪ੍ਰਚਾਰ ਕਰਕੇ, ਸੋਸ਼ਲ ਮੀਡੀਆ ਤੇ ਪ੍ਰਚਾਰ ਕਰਕੇ, ਗਲਤ ਪ੍ਰਚਾਰ ਕਰਕੇ, ਝੂਠਾ ਪ੍ਰਚਾਰ ਕਰਕੇ, ਉਸ ਦੇ ਇਲਜ਼ਾਮ ਲਾ ਕਰਕੇ ਸ਼੍ਰੋਮਣੀ akalidal ਨੂੰ ਬਦਨਾਮ ਕੀਤਾ ਗਿਆ ਸੀ। ਔਰ ਮੈਂ ਸਮਝਦਾ ਅੱਜ ਫੇਰ ਦੁਬਾਰਾ ਜਦੋਂ ਸ੍ਰੀ akaltakhatsahib ਦੇ ਉੱਤੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਬੜੀ ਨਿਮਰਤਾ ਦੇ ਨਾਲ ਪੇਸ਼ ਹੋ ਕਰਕੇ ਉਹਨਾਂ ਨੇ ਸਾਰਾ ਕੁਝ ਆਪਣੀ ਝੋਲੀ ਵਿੱਚ ਪਵਾ ਕਰਕੇ, ਹੱਥ ਜੋੜ ਕਰਕੇ ਸ੍ਰੀ akaltakhatsahib ਦਾ ਹੁਕਮ ਸਿਰ ਨਿਵਾ ਕਰਕੇ ਮੰਨਿਆ ਔਰ ਉਸ ਹੁਕਮ ਨੂੰ ਮੰਨ ਕੇ ਜੋ ਵੀ ਹੁਕਮ akaltakhatsahib ਦਾ, ਜਥੇਦਾਰ ਸਾਹਿਬ ਦਾ ਹੋਇਆ, ਉਸ ਨੂੰ ਪੂਰਾ ਕੀਤਾ। ਤੇ ਉਸ ਦਿਨ ਤੋਂ ਬਾਅਦ ਲੋਕਾਂ ਦੇ ਵਿੱਚ ਫਿਰ ਇਹ ਗੱਲ ਲਹਿਰ ਉੱਠੀ ਸੀ ਵੀ ਸ਼੍ਰੋਮਣੀ akalidal ਜਿਹੜਾ ਹੈਗਾ ਉਹ ਸਾਡੀ ਖੇਤਰੀ ਪਾਰਟੀ ਹੈ, ਉਸ ਨੂੰ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਹੈ। ਔਰ ਉਸ ਵਾਸਤੇ ਲੋਕਾਂ ਦੀ ਸਿੰਪਥੀ ਜਿਹੜੀ ਸੀ ਲੋਕਾਂ ਦੇ ਸ਼੍ਰੋਮਣੀ akalidal ਦੇ ਨਾਲ ਔਰ ਲੀਡਰਸ਼ਿਪ ਦੇ ਨਾਲ ਦੁਬਾਰਾ ਮੁੜ ਤੋਂ ਜੁੜੀ ਸੀ। ਔਰ ਇਸ ਚੀਜ਼ ਨੂੰ ਫਿਰ ਦੁਬਾਰਾ ਇੱਕ ਵਾਰ ਫਿਰ ਦੁਬਾਰਾ ਡੈਮੇਜ ਕਰਨ ਵਾਸਤੇ ਇਹ ਫਿਰ ਦੁਬਾਰਾ ਏਜੰਸੀਆਂ, ਸੈਂਟਰ ਦੀਆਂ ਏਜੰਸੀਆਂ, ਸਟੇਟ ਦੀਆਂ ਏਜੰਸੀਆਂ ਔਰ ਵਿਦੇਸ਼, ਦੇਸ਼ ਔਰ ਵਿਦੇਸ਼ ਦੇ ਵਿੱਚੋਂ ਕੁਝ ਚੰਦ ਲੋਕ ਜਿਹੜੇ ਹੈਗੇ, ਉਹਨਾਂ ਨੇ ਫਿਰ ਦੁਬਾਰਾ ਪੰਜਾਬ ਸ਼੍ਰੋਮਣੀ akalidal ਨੂੰ ਬਦਨਾਮ ਕਰਨ ਵਾਸਤੇ ਇਸ ਤਰੀਕੇ ਦਾ ਮਾਹੌਲ ਖੜਾ ਕੀਤਾ ਜਾ ਰਿਹਾ ਔਰ ਅੱਜ ਇਹੋ ਜਿਹਾ ਮਾਹੌਲ ਬਣਾਇਆ ਜਾ ਰਿਹਾ ਸ਼੍ਰੋਮਣੀ akalidal ਵਰਸਸ ਸ੍ਰੀ akaltakhatsahib। ਮੈਂ ਸਮਝਦਾ ਵੀ ਇਹ ਬਿਲਕੁਲ ਗਲਤ ਹੈਗਾ। ਉਹ ਸ਼੍ਰੋਮਣੀ akalidal ਸ੍ਰੀ akaltakhatsahib ਤੋਂ ਕਿਵੇਂ ਮੁਨਕਰ ਹੋ ਸਕਦਾ, ਜਿਸ ਨੇ ਹੁਣ ਤੱਕ ਸ਼੍ਰੋਮਣੀ akalidal ਵਾਸਤੇ ਹਰ ਹੁਕਮ ਦੇ ਉੱਤੇ ਪਹਿਰਾ ਦਿੱਤਾ ਔਰ ਐਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਮਰਿਆਦਾ ਨੂੰ, ਮਰਿਆਦਾਵਾਂ ਨੂੰ, ਪਰੰਪਰਾਵਾਂ ਨੂੰ ਕਾਇਮ ਰੱਖਿਆ। ਇਹ ਸਾਰਾ ਪ੍ਰੀ ਪਲਾਨ ਚੱਲ ਰਿਹਾ। ਮੈਂ ਸਮਝਦਾ ਇਹਦੇ ਪਿੱਛੇ ਬਹੁਤ ਵੱਡੀ ਫਿਰ ਇੱਕ ਗਹਿਰੀ ਸਾਜ਼ਿਸ਼ ਹੈ ਔਰ ਪੰਜਾਬ ਦੇ ਲੋਕਾਂ ਨੂੰ ਇਹਨੂੰ ਸਮਝਣ ਦੀ ਲੋੜ ਹੈ। ਨਹੀਂ, ਸ਼੍ਰੋਮਣੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਡੇ ਬਹੁਤ ਹੀ ਸਤਿਕਾਰਯੋਗ, ਬੇਦਾਗ, ਇਮਾਨਦਾਰ ਔਰ ਗੁਰਸਿੱਖ ਔਰ ਮੈਂ ਸਮਝਦਾ ਵੀ ਗੁਰਬਾਣੀ ਦੇ ਨਿਤਨੇਮੀ, ਉਹ ਐਸਾ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪ੍ਰਧਾਨ ਮਿਲਿਆ ਹੋਇਆ ਤੇ ਮੈਂ ਸਮਝਦਾ ਵੀ ਜਿਹੜਾ ਉਹਨਾਂ ਦਾ ਅਸਤੀਫਾ ਸੀ, ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ, ਮਿਲ ਕੇ ਵੀ ਮੈਂ ਉਹਨਾਂ ਦੇ ਘਰ ਜਾ ਕਰਕੇ ਵੀ ਹੁਸ਼ਿਆਰਪੁਰ ਜਾ ਕੇ ਬੇਨਤੀ ਕਰਕੇ ਆਇਆ ਸੀ ਔਰ ਦੁਬਾਰਾ ਅੰਤਰਿਮ ਕਮੇਟੀ ਨੇ ਵੀ ਅਪੀਲ ਕੀਤੀ ਹੈ ਔਰ ਹੁਣ ਸ੍ਰੀ akaltakhatsahib ਦੇ ਜਥੇਦਾਰ ਸਾਹਿਬ ਨੇ ਵੀ ਉਹਨਾਂ ਨੂੰ ਅਪੀਲ ਕੀਤੀ ਹੈ। ਮੈਂ ਸਮਝਦਾ ਉਹਨਾਂ ਨੂੰ ਆਪਣਾ ਅਸਤੀਫਾ ਵਾਪਸ ਲੈ ਕਰਕੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਬੰਧ ਹੈ ਉਸ ਨੂੰ ਸੰਭਾਲਣਾ ਚਾਹੀਦਾ ਹੈ। ਦੇਖੋ, ਅੱਜ ਤੱਕ ਇਹ ਹੋਇਆ ਵੀ ਜਦੋਂ ਗੁਰਦੁਆਰੇ ਸਾਡੇ ਮਹੰਤਾਂ ਦੇ ਕਬਜ਼ੇ ਦੇ ਵਿੱਚ ਸੀਗੇ ਔਰ ਗੁਰਦੁਆਰਿਆਂ ਦੇ ਵਿੱਚ ਬੜੀਆਂ ਕੁਰੀਤੀਆਂ ਹੁੰਦੀਆਂ ਸਨ, ਉਸ ਵੇਲੇ ਸਾਡੇ ਵੱਡੇ ਪੁਰਖਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕਰਕੇ ਸਾਕਾ ਨਨਕਾਣਾ ਸਾਹਿਬ ਹੋਇਆ, ਗੁਰ ਜੈਤੋ ਦਾ ਮੋਰਚਾ ਹੋਇਆ, ਗੁਰੂ ਕਾ ਬਾਗ ਹੋਇਆ, ਔਰ ਉਹ ਐਡੀਆਂ ਵੱਡੀਆਂ ਕੁਰਬਾਨੀਆਂ ਦੇ ਕਰਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਉਸ ਵੇਲੇ ਦੇ ਸਾਡੇ ਵੱਡੇ ਮਹਾਂਪੁਰਖ ਵੱਡੇ ਪੁਰਖਾਂ ਨੇ ਲਿਆ ਕਰਕੇ ਸਾਨੂੰ ਉਹ ਦਿੱਤੀ ਹੈਗੀ ਆ। ਤਾਂ ਮੈਂ ਸਮਝਦਾ ਉਸ ਦਿਨ ਤੋਂ ਲੈ ਕਰਕੇ ਇਹ ਇੱਕ ਇਲੈਕਟਿਡ ਬਾਡੀ ਜਿਹੜੀ ਹੈਗੀ ਆ, ਸਾਡਾ ਗੁਰਦੁਆਰਾ ਐਕਟ ਬਣਿਆ ਹੋਇਆ, ਇਹ ਉਹ ਸਾਰੇ ਜਿਹੜੇ ਵੀ ਸਾਡੇ ਸਿੱਖ ਮਸਲੇ ਹੈਗੇ ਆ, ਸਾਡੇ ਸਾਰੇ ਗੁਰਦੁਆਰੇ ਦੇ ਵਿੱਚ ਨਿਯੁਕਤੀਆਂ ਹੈਗੀਆਂ ਨੇ ਜਾਂ ਸਾਰਾ ਕੁਝ ਹੈਗਾ, ਉਹਦੇ ਇਹ ਉਸ ਕਰਨ ਨੂੰ ਇਹ ਸਾਰਾ ਉਸ ਕਾਨੂੰਨ ਦੇ ਮੁਤਾਬਕ ਹੀ ਸਾਰਾ ਕੁਝ ਕੀਤਾ ਜਾਂਦਾ। ਲੇਕਿਨ ਜੋ ਅੱਜ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਜਾ ਸਕਦਾ ਜਾ ਰਿਹਾ, ਮੈਂ ਸਮਝਦਾ ਇਹ ਵੀ ਇੱਕ ਪ੍ਰੋਪੇਗੈਂਡਾ ਹੈ। ਸ੍ਰੀ ਅਕਾਲ ਤਖਤ ਸਾਹਿਬ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਇੱਕ ਦੂਸਰੇ ਦੇ ਪੂਰਕ ਆ। ਅਸੀਂ ਤਾਣੇ ਤੇ ਪੇਟੇ ਵਾਂਗੂ ਕੰਮ ਕਰਦੇ ਹਾਂ। ਸ਼੍ਰੋਮਣੀ ਜੋ ਸ੍ਰੀ ਅਕਾਲ ਤਖਤ ਸਾਹਿਬ ਆ, ਉਹ ਸਾਡੇ ਵਾਸਤੇ ਸਭ ਤੋਂ ਸੁਪਰੀਮ ਹੈ, ਉਸ ਦਾ ਹੁਕਮ ਸਾਡੇ ਵਾਸਤੇ ਸੁਪਰੀਮ ਹੈ। ਉੱਥੋਂ ਦਾ ਜਥੇਦਾਰ ਜੋ ਸਾਨੂੰ ਹੁਕਮ ਕਰਦਾ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਔਰ ਜਿੰਨੀ ਸਾਰਾ ਸਿੱਖ ਸੰਗਤ ਹੈ ਉਸ ਨੂੰ ਮਾਨਤਾ ਮਾਨਤਾ ਦਿੰਦੀ ਹੈ। ਮੈਂ ਸਮਝਦਾ ਅਜਿਹਾ ਪ੍ਰਚਾਰ ਜਿਹੜਾ ਕਰਕੇ ਦੁਬਾਰਾ ਫਿਰ ਇਹੋ ਜਿਹਾ ਮਾਹੌਲ ਤੋਂ ਸਾਨੂੰ ਬਚਣ ਦੀ ਲੋੜ ਹੈ। ਨਹੀਂ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਨਹੀਂ ਬੋਲ ਸਕਦਾ। ਜਥੇਦਾਰ ਸਾਹਿਬ ਦਾ ਬਹੁਤ ਸਨਮਾਨ ਹੈ, ਸਿੰਘ ਸਾਹਿਬ ਸਾਡੇ ਬਹੁਤ ਸਨਮਾਨਯੋਗ ਨੇ। ਹਾਂ, ਬਾਕੀ ਜਿੱਥੋਂ ਤੱਕ ਹਰਪ੍ਰੀਤ ਦਾ ਮਸਲਾ ਆਉਂਦਾ, ਹਰਪ੍ਰੀਤ ਇਸ ਵੇਲੇ ਉਹ ਨਾ ਜਥੇਦਾਰ ਹੈ ਨਾ ਉਹ ਸਿੰਘ ਸਾਹਿਬ ਹੈ। ਜਿਸ ਤਰ੍ਹਾਂ ਦੀ ਮੈਂ ਸਮਝਦਾ ਵੀ ਦੇਖੋ, ਹਰਪ੍ਰੀਤ ਨੇ ਇਹੋ ਜਿਹੀਆਂ ਸਟੇਜ ਦੇ ਉੱਤੇ ਭਾਸ਼ਾਵਾਂ ਭਾਸ਼ਾ ਬੋਲ ਕੇ ਉਹ ਲੈਂਗੁਏਜ ਬੋਲਿਆ ਤੇ ਮੈਨੂੰ ਆਪਣੇ ਆਪ ਨੂੰ ਸਾਡਾ ਸਿਰ ਨੀਵਾਂ ਹੁੰਦਾ, ਹਰੇਕ ਜਿਹੜਾ ਗੁਰਸਿੱਖ ਮਾਈ ਭਾਈ ਆ ਉਹਦਾ ਸ਼ਰਮ ਦੇ ਨਾਲ ਸਿਰ ਨੀਵਾਂ ਹੁੰਦਾ ਵੀ ਕੀ ਇਹ ਜਿਹੜਾ ਜਥੇਦਾਰ ਅਕਾਲ ਤਖਤ ਤੇ ਰਿਹਾ ਹੈਗਾ, ਇਹਦੀ ਲੈਂਗੁਏਜ ਇੱਦਾਂ, ਇਹਦੇ ਅੰਦਰ ਇੰਨਾ ਜ਼ਹਿਰ ਭਰਿਆ ਹੋਇਆ ਸੀ akalidal ਦੇ ਮਾਮਲੇ 'ਚ ਜਾਂ akalidal ਦੀ ਲੀਡਰਸ਼ਿਪ ਦੇ ਮਾਮਲੇ 'ਚ। ਮੈਨੂੰ ਉਸ ਦਿਨ ਦਾ ਬਹੁਤ ਵੱਡਾ ਇਸ ਗੱਲ ਦਾ ਗਿਲਾ ਹੈ ਔਰ ਮੈਂ ਇਹ ਗੱਲ ਬੇਨਤੀ ਕਰੂੰਗਾ ਸਾਡੀ ਸ਼੍ਰੋਮਣੀ akalidal ਦੀ ਹਾਈ ਕਮਾਂਡ ਨੂੰ ਕਿ ਜਿਹੜਾ ਉਸਨੇ ਬਿਆਨ ਦਿੱਤਾ ਹੈ ਕਿ ਸੱਤ ਤਵੀਆਂ ਬੰਨ੍ਹ ਕੇ ਔਰ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਦੇ ਗਿੱਚੀ ਦੇ ਵਿੱਚੋਂ ਕੋਈ ਬਚਿੱਤਰ ਸਿੰਘ ਉੱਠੂਗਾ ਔਰ ਉਹ ਜਿਹੜਾ ਉਸ ਦਾ ਮਤਲਬ ਕਿ ਉਹ ਕੀਤਾ ਜਾਊਗਾ। ਮੈਂ ਸਮਝਦਾ ਵੀ ਇਹ, ਕਿਉਂਕਿ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋ ਚੁੱਕਾ ਹੈ, ਪਹਿਲਾਂ ਗੋਲੀ ਚੱਲੀ ਹੈ ਔਰ ਉਸ ਗੋਲੀ ਚੱਲੀ ਤੋਂ ਬਾਅਦ ਉਹ ਗੁਰੂ ਰਾਮਦਾਸ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਜਿਨ੍ਹਾਂ ਦੀ ਸ਼ਰਨ ਦੇ ਵਿੱਚ ਉਹ ਸੇਵਾ ਕਰ ਰਹੇ ਸਨ, ਉਸ ਸੇਵਾ ਕਰਦੇ ਹੋਏ ਉਹਨਾਂ ਨੂੰ ਬਚਾਇਆ ਹੈਗਾ। ਔਰ ਜਦੋਂ ਜਿਸ ਮਨੁੱਖ ਦੇ ਉੱਤੇ ਗੋਲੀ ਚੱਲੀ ਹੋਏ, ਜਿਹੜਾ ਮਨੁੱਖ ਵੀ ਵੀ ਆਈ ਪੀ ਸਿਕਿਉਰਿਟੀ ਦੇ ਵਿੱਚ ਰਹਿੰਦਾ ਹੋਵੇ, ਉਸ ਮਨੁੱਖ ਦੇ ਬਾਰੇ ਆਮ ਲੋਕਾਂ ਦੇ ਵਿੱਚ ਨੌਜਵਾਨਾਂ ਨੂੰ ਭੜਕਾਹਟ ਦੇ ਵਿੱਚ ਲਿਆ ਕਰਕੇ ਅਜਿਹਾ ਬਿਆਨ ਦੇਣਾ ਜਿਹੜਾ ਉਹ ਕਾਨੂੰਨੀ ਜੁਰਮ ਬਣਦਾ ਹੈ। ਮੈਂ ਆਪਣੀ ਹਾਈ ਕਮਾਂਡ ਨੂੰ ਵੀ ਬੇਨਤੀ ਕਰੂੰਗਾ ਕਿ ਕਾਨੂੰਨਦਾਨਾਂ ਨਾਲ ਸਲਾਹ ਕਰਕੇ ਸਰਦਾਰ ਹਰਪ੍ਰੀਤ ਸਿੰਘ ਦੇ ਉੱਤੇ ਇਹ ਮੁਕੱਦਮਾ ਚਲਾਉਣਾ ਚਾਹੀਦਾ ਕਿ ਇਹ ਉਕਸਾਹਟ ਕਰ ਰਿਹਾ ਔਰ ਜੋ ਵੀ ਕੱਲ੍ਹ ਨੂੰ ਕੋਈ ਗੱਲ ਹੁੰਦੀ ਹੈ, ਜੇ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਦੇ ਉੱਪਰ ਜੇ ਕੱਲ੍ਹ ਨੂੰ ਕੋਈ ਗੱਲ ਹੁੰਦੀ ਹੈ, ਉਹਦਾ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰ ਸਰਦਾਰ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੋਏਗਾ।